ਇੱਕ ਇਹਦੀ ਵੀ ਕਰ ਲਿਓ, ਹੁਣ ਇਹਦੀ ਕਰ ਲਿਓ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਸਾਰੇ ਸਾਥੀਆਂ ਨੂੰ ਬੇਨਤੀ ਆ, ਬੇਰੁਜ਼ਗਾਰ ਆਪਾਂ ਨੂੰ ਪਤਾ, ਮੈਨੂੰ ਲੱਗਦਾ ਵੀ ਅੱਜ ਭਗਤ ਸਿੰਘ ਆ ਜਾਵੇ ਇਸ ਧਰਤੀ ਤੇ, ਇਸ ਪੰਜਾਬ ਦੇ ਵਿੱਚ, ਤਾਂ ਹਰ
ਆ ਕਿ ਇੱਕ ਆਮ ਇਨਸਾਨ, ਆਮ ਆਦਮੀ ਦੀ ਸਰਕਾਰ ਆ, ਪਰੰਤੂ ਆਪਾਂ ਨੂੰ ਹਰ ਵਾਰ ਇਹ ਸਰਕਾਰ ਨੇ ਮੀਟਿੰਗਾਂ ਦੇ ਕੇ, ਸਰਕਾਰ ਮੀਟਿੰਗਾਂ ਤੋਂ ਵੀ ਭੱਜ।
ਕੀ ਨਾਮ ਆ ਆਪਣਾ?
ਅਜੇ ਕੁਮਾਰ ਜੀ।
ਕਿਹੜੀ ਯੂਨੀਅਨ ਆ?
ਅਸੀਂ ਬੀਐਡ ਟੈਟ ਪਾਸ ਯੂਨੀਅਨ ਹੈ ਸਰ। ਅੱਜ ਅਸੀਂ ਲਗਭਗ 250 ਕਿਲੋਮੀਟਰ ਤੋਂ ਇੱਥੇ ਆਏ ਹਾਂ ਪ੍ਰੋਟੈਸਟ ਕਰਨ। ਸਾਨੂੰ ਕੋਈ ਸ਼ੌਂਕ ਨਹੀਂਗਾ ਪ੍ਰੋਟੈਸਟ ਕਰਨ ਦਾ, ਠੀਕ ਆ। ਇਹ ਧਰਨਿਆਂ ਚੋਂ ਨਿਕਲੀ ਹੋਈ ਸਰਕਾਰ ਹੈ, ਜਿਹੜੀ ਧਰਨੇ ਲਾ ਲਾ ਕੇ ਸੱਤਾ ਦੇ ਵਿੱਚ ਆਈ ਸੀਗੀ। ਅੱਜ ਉਸੇ ਸਰਕਾਰ ਨੂੰ ਧਰਨਿਆਂ ਤੋਂ ਡਰ ਲੱਗ ਗਿਆ, ਠੀਕ ਆ। ਹੁਣ ਦੇਖੋ ਆ ਕਿੰਨੀ ਫੋਰਸ ਲਾ ਰਹੀ ਹੈ, ਠੀਕ ਹੈ। ਕੋਈ ਅਸੀਂ ਡਾਕੂ ਹੈਗੇ ਆ ਕਿ ਅਸੀਂ ਚੋਰ ਹੈਗੇ ਆ ਜਾਂ ਸਾਡੇ ਹੱਥਾਂ ਦੇ ਵਿੱਚ ਹਥਿਆਰ ਨੇ, ਇੰਨੀ ਫੋਰਸ ਲਾਤੀ। ਇਹ ਬੀਐਡ ਟੈਟ ਪਾਸ ਯੂਨੀਅਨ ਹੈ, ਕਈਆਂ ਦੇ ਨੈਟ ਕਲੀਅਰ ਨੇ, ਕੋਈ ਪੀਐਚਡੀ ਹੋਲਡਰ ਹੈਗਾ, ਕਈ ਡਬਲ ਐਮਏ ਹੈਗੇ ਆ। ਸਾਰੇ ਕੀ ਇੱਕ ਸਮਾਜ ਸਿਰਜਣ ਵਾਲੇ ਅਧਿਆਪਕ ਹੈਗੇ ਆ, ਉਹਨਾਂ ਤੋਂ ਵੀ ਡਰ ਲੱਗ ਰਿਹਾ। ਅੱਜ ਹਰਾ ਪੈਨ ਉਸ ਸਰਕਾਰ ਦਾ ਗੁਆਚ ਚੁੱਕਿਆ ਹੈ। ਸਿੱਖਿਆ ਕ੍ਰਾਂਤੀ ਸਿਰਫ ਉਦਘਾਟਨ ਦੀ ਰਹਿ ਗਈ, ਠੀਕ ਆ। ਹੁਣ ਦੇਖੋ, ਸਾਰੇ ਜਿਹੜੀ ਯੂਨੀਅਨ ਹੈਗੀ ਹੈ, ਉਹ ਇਸ ਮੰਗ ਤੇ ਹੀ ਹੈਗੀ ਹੈ ਵੀ ਸਾਨੂੰ ਬਣਦੀਆਂ ਸਾਡੀਆਂ ਪੋਸਟਾਂ ਦਿੱਤੀਆਂ ਜਾਣ, ਸਾਡਾ ਟੈਸਟ ਲਿੱਤਾ ਜਾਵੇ ਤੇ ਅਸੀਂ ਟੈਸਟ ਕਲੀਅਰ ਕਰਾਂਗੇ, ਅਸੀਂ ਐਲੀਜੀਬਲ ਹੋਵਾਂਗੇ ਤਾਂ ਅਸੀਂ ਲੱਗ ਜਾਂਗੇ।
ਅਸੀਂ ਕੋਈ ਇਹ ਤਾਂ ਕਹਿੰਦੇ ਨਹੀਂ ਵੀ ਸਾਨੂੰ ਸਿਫਾਰਿਸ਼ ਰਾਹੀਂ ਰੱਖ ਲਓ ਜਾਂ ਅਸੀਂ ਧਰਨੇ ਲਾ ਰਹੇ ਹਾਂ ਜਿਹੜੇ ਉਹਨਾਂ ਨੂੰ ਰੱਖ ਲਓ। ਅਸੀਂ ਉਸ 70,000 ਬੱਚਿਆਂ ਦੀ ਮੰਗ ਨਹੀਂ ਗੇ, ਅਸੀਂ ਉਹਨਾਂ ਦੇ ਨਾਲ ਪਰਿਵਾਰ ਜਿਹੜੇ ਜੁੜੇ ਹੋਏ ਉਹਨਾਂ ਦੀ ਮੰਗ ਹੈਗੇ ਆ, ਜਿਹੜੇ ਕੀ ਹੈ ਉਹਨਾਂ ਦਾ ਚੁੱਲ੍ਹਾ ਬਲਣਾ ਹੈ ਸਾਡੇ ਸਿਰ ਤੇ। 1.5-1.5, 2-2 ਲੱਖ ਕਰਕੇ ਲਾ ਕੇ ਅਸੀਂ ਬੀਐਡ ਕੀਤੀ ਹੋਈ ਹੈ, ਲੋਨ ਲੈ ਲੈ ਕੇ ਬੀਐਡ ਕੀਤੀ ਹੋਈ ਹੈ। ਅੱਜ ਉਹੀ ਸਰਕਾਰ ਜਿਹੜੀ ਸਾਡੇ ਘਰ ਦੇ ਮੂਹਰੇ ਜਾਂਦੀ ਸੀ, ਉਦੋਂ ਕਹਿੰਦੀ ਸੀ ਤੁਹਾਨੂੰ ਮਿਲਣ ਲਈ ਕਿਸੇ ਨੂੰ ਨਾਲ ਲੈ ਕੇ ਨਹੀਂ ਆਉਣਾ ਪਊਗਾ। ਅੱਜ ਆ ਇੰਨਾ ਕੈਡਰ, ਘੱਟੋ ਘੱਟ 1000 ਕੈਡਰ ਹੈਗਾ, ਇਹ ਆਇਆ ਹੋਇਆ ਇੱਥੇ ਤੁਹਾਨੂੰ ਮਿਲਣ ਆਇਆ ਤੇ ਆ ਫੋਰਸ ਲਾ ਰੱਖੀ ਹੈ, ਆ ਪ੍ਰਸ਼ਾਸਨ ਲਾ ਰੱਖਿਆ, ਇਹਨਾਂ ਦੇ ਹੱਥ ਦੇ ਵਿੱਚ ਡੰਡੇ ਦੇਖ ਲਓ। ਫਿਰ ਬਾਅਦ ਚ ਕਹਿੰਦੇ ਆ ਵੀ ਇਹਨਾਂ ਨੇ ਅੱਗੇ ਧੱਕਾ ਮੁੱਕੀ ਕੀਤੀ ਹੈ, ਸਾਡੇ ਹੱਥ 'ਚ ਖਾਲੀ ਹੈ। ਆ ਸਾਡੇ ਹੱਥ 'ਚ ਤਾਂ ਪੋਸਟਰ ਹੈਗੇ ਆ ਨਾ, ਆ ਦੇਖੋ। ਅਸੀਂ ਤਾਂ ਕੀ ਮੰਗ ਰਹੇ ਹਾਂ? ਅਸੀਂ ਇੱਕ ਵੱਡੀ ਭਰਤੀ ਮੰਗ ਰਹੇ ਹਾਂ ਨਾ, ਜਿਹੜੀ ਸਿੱਖਿਆ ਕ੍ਰਾਂਤੀ ਆਊਗੀ ਮਾਸਟਰਾਂ ਨਾਲ ਹੀ ਆਊਗੀ। ਸਕੂਲ ਖਾਲੀ ਨੇ। ਆ ਥੋੜੇ ਦਿਨ ਪਹਿਲਾਂ ਹੀ ਇੱਕ ਪਿੰਡ ਦੇ ਵਿੱਚ ਇੱਕ ਸਕੂਲ ਨੇ, ਪਿੰਡ ਵਾਲਿਆਂ ਨੇ ਸਕੂਲ ਦੇ ਤਾਲਾ ਲਾਤਾ, ਮਾਸਟਰ ਹੈ ਨਹੀਂਗੇ। ਕਿ ਇਸ ਤੇ ਆਪ ਦੇ ਹਰਜੋਤ ਬੈਂਸ ਦੇ ਆਪ ਦੇ ਹਲਕੇ ਦੇ ਗੋਦ ਲਏ ਸਕੂਲਾਂ ਦੇ ਵਿੱਚ ਪੰਜਾਬੀ ਦਾ ਰਿਜ਼ਲਟ ਮਾਈਨਸ ਚਲਾ ਗਿਆ। ਇਹ ਹੈਗੀ ਸਿੱਖਿਆ ਕ੍ਰਾਂਤੀ? ਡਾਟਾ ਚੈੱਕ ਕਰੋ ਜੀ, ਸਿੱਖਿਆ ਕ੍ਰਾਂਤੀ ਕੀ ਹੈਗੀ ਹੈ। ਅਸੀਂ ਮੰਗ ਕਰਦੇ ਹਾਂ ਸਾਡੀਆਂ ਬਣਦੀਆਂ ਪੋਸਟਾਂ ਦਿੱਤੀਆਂ ਜਾਣ। 20,000 ਪੋਸਟਾਂ ਖਾਲੀ ਹੈ, ਸਾਨੂੰ 15,000 ਤਾਂ ਦਿਓ। ਲੈਕਚਰਾਰ ਦੀ ਇਹਨਾਂ ਨੇ ਜਿੰਨਾ ਰੱਦ ਕੀਤੀਆਂ ਹੈਗੀਆਂ, ਰੱਦ ਕਾਹਦੇ ਵਾਸਤੇ ਕੀਤੀਆਂ? ਪਿਛਲਾ ਨੋਟੀਫਿਕੇਸ਼ਨ, ਸਾਨੂੰ ਵੱਧ ਚੜ੍ਹ ਕੇ ਉਹਦੀਆਂ ਪੋਸਟਾਂ ਦਿਓ ਤੇ ਦਿਓ ਨਾ। ਧੰਨਵਾਦ ਜੀ, ਅਸੀਂ ਇਹੀ ਗੱਲ ਕਰਦੇ ਹਾਂ ਜੀ।
ਨਾਮ ਹੈ ਜੀ ਆਪਣਾ?
ਕਿਰਨਦੀਪ ਕੌਰ ਸਰ, ਮਾਨਸਾ ਤੋਂ।
ਕਿਹੜੀ ਜਥੇਬੰਦੀ ਆ ਤੁਹਾਡੀ?
ਹਾਂਜੀ, ਸਾਡੀ ਬੇਰੁਜ਼ਗਾਰ ਆਰਟ ਐਂਡ ਕਰਾਫਟ ਸੰਘਰਸ਼ ਯੂਨੀਅਨ ਪੰਜਾਬ ਜੀ।
ਕੀ ਮੰਗ ਕਰਦੇ ਹੋ? ਅੱਜ ਮੁੱਖ ਮੰਤਰੀ ਦੀ ਰਿਹਾਇਸ਼ ਦੇ ਬਾਹਰ ਤੁਸੀਂ ਇੱਕ ਜ਼ੋਰਦਾਰ ਪ੍ਰੋਟੈਸਟ ਕੀਤਾ।
ਹਾਂਜੀ ਸਰ, ਅਸੀਂ ਚਾਹੁੰਦੇ ਹਾਂ, ਸਾਡੀ ਲਗਭਗ 12 ਸਾਲਾਂ ਤੋਂ ਪੋਸਟਾਂ ਨਹੀਂ ਸੀ ਆਈਆਂ, ਤਾਂ ਕਾਂਗਰਸ ਸਰਕਾਰ ਜਾਂਦੇ ਸਮੇਂ 250 ਪੋਸਟ ਕੱਢ ਗਈ ਸੀ, ਜਿਹਦੇ ਵਿੱਚ ਉਹਨਾਂ ਨੇ ਕੀ ਸਾਡੇ ਤੇ ਵਾਧੂ ਯੋਗਤਾ ਲਗਾ ਦਿੱਤੀ। ਈਟੀਟੀ ਟੀਚਰ ਲੱਗਣ ਵਾਸਤੇ ਈਟੀਟੀ ਕਰਨੀ ਪੈਂਦੀ ਹੈ, ਬੀਐਡ ਵਾਸਤੇ ਬੀਐਡ ਟੀਚਰ ਲੱਗਣ ਵਾਸਤੇ ਬੀਐਡ ਕਰਨੀ ਪੈਂਦੀ ਹੈ। ਸਾਡੇ ਲਈ ਆਰਟ ਐਂਡ ਕਰਾਫਟ ਦੇ ਡਿਪਲੋਮੇ ਬੇਸ ਤੇ ਭਰਤੀ ਹੁੰਦੀ ਸੀ। ਸਾਨੂੰ ਕਹਿੰਦੇ ਕਿ ਤੁਸੀਂ ਆਰਟ ਐਂਡ ਕਰਾਫਟ the diploma ਵੀ ਕੀਤਾ ਹੋਵੇ, ਬੀਐਡ ਵੀ ਕੀਤੀ ਹੋਵੇ। ਨਾਲ ਸਾਨੂੰ ਕਹਿੰਦੇ art and craft the TET clear ਕਰੋ। ਪਹਿਲੀ ਵਾਰ 2023 ਚ ਆਰਟ ਐਂਡ ਕਰਾਫਟ the TET ਹੋਇਆ, ਅਸੀਂ ਉਹ ਕਲੀਅਰ ਕਰੀ ਬੈਠੇ ਆ। ਕਹਿੰਦੇ ਤੁਹਾਡੀ ਜੌਬ ਕਰ ਦਾਂਗੇ। ਹੁਣ 3 ਸਾਲ ਤੋਂ ਅਸੀਂ ਫੇਰ ਰੁਲ ਰਹੇ ਹਾਂ। ਮਤਲਬ ਸਾਡਾ ਕੋਈ ਹੱਲ ਹੀ ਨਹੀਂ ਕੀਤਾ ਜਾਇਆ। ਘੱਟੋ ਘੱਟ ਅਸੀਂ 50-60 ਮੀਟਿੰਗਾਂ ਕਰ ਚੁੱਕੇ ਹਾਂ ਸਿੱਖਿਆ ਮੰਤਰੀ ਸਾਹਿਬ ਨਾਲ, ਠੀਕ ਹੈ, ਜਿਹੜੇ ਸਿੱਖਿਆ ਸਕੱਤਰ ਉਹਨਾਂ ਨਾਲ ਸਾਨੂੰ ਲਾਰਾ ਹੀ ਮਿਲਦਾ ਜੀ, ਮੀਟਿੰਗ ਦਿੱਤੀ ਜਾਊਗੀ, ਫਿਰ ਐਕਸਟੈਂਡ ਕਰ ਦਿੱਤੀ ਜਾਂਦੀ ਹੈ, ਫਿਰ
ਮੁੱਖ ਮੰਤਰੀ ਪੰਜਾਬ ਨਾਲ ਕਦੇ ਮੀਟਿੰਗ ਹੋਈ ਤੁਹਾਡੀ? ਪਰ ਪੰਜਾਬ ਸਰਕਾਰ ਸਿੱਖਿਆ ਤੇ ਸਿਹਤ ਨੂੰ ਅੱਗੇ ਲੈ ਕੇ ਆ ਰਹੀ ਆ, ਫਿਰ ਤੁਹਾਡੇ ਨਾਲ ਕਿਵੇਂ ਵਿਤਕਰਾ?
ਉਹ ਸਰ ਬੈਨਰ ਬਣਾਉਣ ਤੇ ਸਰਕਾਰ ਦਾ ਪੈਸਾ ਹੀ ਜਾ ਰਿਹਾ, ਠੀਕ ਹੈ। ਸਿੱਖਿਆ ਕ੍ਰਾਂਤੀ ਆਪਾਂ ਨੂੰ ਦਿਖਦੀ ਆ ਸੜਕਾਂ ਤੇ ਅੱਜ। ਜਿਹੜੇ ਸ਼ਹੀਦ ਆਜਮ ਦੇ ਸੁਪਨਿਆਂ ਦਾ ਆਪਣਾ ਪੰਜਾਬ ਇਹ ਬਣਾਉਣਾ ਚਾਹੁੰਦੇ ਸੀ, ਅੱਜ ਉਹਨਾਂ ਦੇ ਜਨਮ ਦਿਨ ਤੇ ਜੇ ਹੁਣ ਚਾਹੁੰਦੇ ਤਾਂ ਇੱਥੇ ਧੱਕਾ ਮੁੱਕੀ, ਇੱਥੇ ਡਿੱਗਦੀਆਂ ਭੈਣਾਂ ਉੱਥੇ, ਇਹ ਉਹਨਾਂ ਦੇ ਸੁਪਨਿਆਂ ਦਾ ਦੇਸ਼ ਹੈ। ਸਾਨੂੰ ਸਰਕਾਰ ਇਹ ਦੱਸੇ ਵੀ ਸੜਕਾਂ ਤੇ ਬੇਰੋਜ਼ਗਾਰ ਰੁਲ ਰਹੇ ਨੇ, ਇਹ ਉਹਨਾਂ ਦੇ ਸੁਪਨਿਆਂ ਦਾ ਪੰਜਾਬ ਬਣ ਗਿਆ?
ਤੇ ਉਹਨਾਂ ਦੀ ਸਰਕਾਰ ਜਿਹੜੇ ਉਦੇਸ਼ ਲੈ ਕੇ ਆਈ ਸੀ ਸਾਰੇ, ਜਦੋਂ ਅਸੀਂ ਵੋਟਾਂ ਪਾਈਆਂ ਸੀ, ਘਰਾਂ 'ਚ ਕੇਕ ਕੱਟੇ ਵੀ ਸਾਡੀ ਸਰਕਾਰ ਬਣ ਗਈ, ਆਮ ਆਦਮੀ ਦੀ ਨਹੀਂ, ਸਾਡੀ ਇਕੱਲੇ ਇਕੱਲੇ ਬੰਦੇ ਦੀ ਆਪਦੀ ਸਰਕਾਰ ਆ। ਉਹ ਸਾਡੇ ਕੋਲੇ ਚੱਲ ਕੇ ਆਉਣਗੇ, ਅਸੀਂ ਜਾਵਾਂਗੇ ਤਾਂ ਪਤਾ ਨਹੀਂ ਸਾਡੇ ਵਾਸਤੇ ਦਰਵਾਜ਼ੇ ਖੁੱਲੇ ਮਿਲਣਗੇ। ਤਾਂ ਸਾਨੂੰ ਆਹ ਚੀਜ਼ਾਂ ਮਿਲ ਰਹੀਆਂ, ਅਸੀਂ ਆਪਣੇ ਹੱਕ ਮੰਗ ਰਹੇ ਹਾਂ। ਓਵਰੇਜ ਹੋਏ ਬੈਠੇ ਆ, ਠੀਕ ਹੈ, ਏਜ 'ਚ ਸਾਨੂੰ ਰਿਲੈਕਸੇਸ਼ਨ ਦਿੱਤੀ ਜਾਵੇ। ਬੱਚੇ ਓਵਰੇਜ ਹੋ ਚੁੱਕੇ ਨੇ, 14 14, 15 15 ਸਾਲਾਂ ਤੋਂ ਸਾਡੀ ਪੋਸਟ ਨਹੀਂ ਆਈ, ਠੀਕ ਹੈ। ਸਾਡਾ ਹੱਲ ਜਲਦੀ ਤੋਂ ਜਲਦੀ ਕੀਤਾ ਜਾਵੇ, ਨਹੀਂ ਸਾਡੇ ਪ੍ਰੋਟੈਸਟ ਜਾਰੀ ਰਹਿਣਗੇ, ਤਾਂ ਸਰਕਾਰ ਇਸ ਲਈ ਆਪੇ ਜ਼ਿੰਮੇਵਾਰ ਰਹੇਗੀ।
ਤੇ ਬੇਰੋਜ਼ਗਾਰ ਆ, ਬੀਐਡ ਟੈਟ ਪਾਸ। ਸਿਰਫ ਇਹੀ ਕਹਿਣਾ ਚਾਹੁੰਦੀ ਆ ਵੀ ਇਹ ਉਹ ਸਰਕਾਰ ਹੈ ਜਿਹਨੇ ਵਾਅਦੇ ਕਰੇ ਸੀਗੇ ਵੀ ਨੌਕਰੀਆਂ ਹਰਾ ਪੈਨ ਚਲਾਵਾਂਗੇ ਸਿਰਫ ਤੁਹਾਡੇ ਵਾਸਤੇ। ਇਹ ਮੈਨੂੰ ਉਹੀ ਭਗਵੰਤ ਮਾਨ ਨਹੀਂ ਲੱਗਦਾ ਜਿਹੜਾ ਕਹਿੰਦਾ ਸੀ ਵੀ ਇੱਕ ਮਹੀਨੇ ਦੇ ਵਿੱਚ ਤੁਹਾਡਾ ਪੂਰਾ ਪੰਜਾਬ ਮੈਂ ਤੁਹਾਨੂੰ ਜਿਵੇਂ ਤੁਸੀਂ ਚਾਹੁੰਦੇ ਹੋ ਉਵੇਂ ਕਰਕੇ ਦਿਖਾਊਂਗਾ। ਫਿਰ ਇਹ ਗੱਲਾਂ ਪਹਿਲਾਂ ਕਹਿਣੀਆਂ ਨਹੀਂ ਸੀਗੀਆਂ। ਜੇ ਕਹੀਆਂ ਨੇ ਤਾਂ ਸਾਨੂੰ ਮਿਲ ਕੇ ਸਾਨੂੰ ਮਿਲਣ ਵੀ ਇਹ ਕਿਉਂ ਨਹੀਂ ਹੋ ਰਹੀਆਂ। ਤੇ ਸਾਨੂੰ ਤਾਂ ਮਤਲਬ ਐਸਐਸਟੀ ਦੀ ਭਰਤੀ ਚਾਹੀਦੀ ਹੈ, ਮਾਸਟਰ ਕੈਡਰ ਦੀ ਫੁੱਲ ਭਰਤੀ ਚਾਹੀਦੀ ਹੈ। ਅਸੀਂ ਤਾਂ ਆਪਣੇ ਪਰਿਵਾਰ ਰੋਲੀ ਬੈਠੇ ਆ ਇਹ ਪੜ੍ਹਾਈ ਪਿੱਛੇ। ਸਾਨੂੰ ਪਹਿਲਾਂ ਨਹੀਂ ਸੀ ਨਾ ਕਹਿਣਾ ਵੀ ਤੁਸੀਂ ਬੀਐਡ ਕਰ ਲਓ, ਟੈਟ ਕਰ ਲਓ, ਫਿਰ ਤੁਹਾਨੂੰ ਨੌਕਰੀਆਂ ਮਿਲ ਜਾਣਗੀਆਂ। ਪਹਿਲਾਂ ਕਿਉਂ ਕਿਹਾ ਫਿਰ ਸਾਨੂੰ? ਜੇ ਹੁਣ ਸਾਨੂੰ ਕਿਹਾ, ਅਸੀਂ ਟੈਟ ਪਾਸ ਆ, ਤਾਂ ਸਾਨੂੰ ਭਰਤੀ ਵੀ ਚਾਹੀਦੀ ਹੈ। ਅਸੀਂ ਤਾਂ ਭਰਤੀ ਲੈ ਕੇ ਹੀ ਹਟਾਂਗੇ ਮਾਸਟਰ ਕੈਡਰ ਦੀ।